ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਕੇਂਦਰ ਸਰਕਾਰ ਵੱਲੋਂ ਬਣਾਇਆ ਗਿਆ ਨਵਾਂ ਹਿੱਟ ਐਂਡ ਰਨ ਕਾਨੂੰਨ ਬੇਸ਼ੱਕ ਹਾਲੇ ਭਾਰਤ 'ਚ ਲਾਗੂ ਨਹੀਂ ਹੋਇਆ, ਪਰ ਟਰਾਂਸਪੋਰਟ ਯੂਨੀਅਨ ਵੱਲੋਂ ਇਸ ਦਾ ਵਿਰੋਧ ਲਗਾਤਾਰ ਜਾਰੀ ਹੈ। ਨਵੇਂ ਹਿੱਟ ਐਂਡ ਰਨ ਕਾਨੂੰਨ ਖਿਲਾਫ ਦੇਸ਼ ਭਰ 'ਚ ਟਰੱਕ ਡਰਾਈਵਰਾਂ ਦੀ ਹੜਤਾਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਕੇਂਦਰੀ ਗ੍ਰਹਿ ਸਕੱਤਰ ਦੇ ਵੱਲੋਂ ਇਸ ਕਾਨੂੰਨ ਨੂੰ ਸਮਝਾਉਣ ਲਈ ਟਰਾਂਸਪੋਰਟ ਯੂਨੀਅਨਾਂ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਇਹ ਹੜਤਾਲ ਮੁਅੱਤਲ ਕਰਵਾਈ ਗਈ। ਅੱਜ ਦੇ ਇਸ ਖਾਸ ਰਿਪੋਰਟ 'ਚ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਹਿੱਟ ਐਂਡ ਰਨ ਕਾਨੂੰਨ ਆਖਰ ਹੈ ਕੀ ਤੇ ਇਸ ਨੂੰ ਲੈ ਕੇ ਟਰੱਕ ਆਪਰੇਟਰਾਂ ਦੇ ਵੱਲੋਂ ਸਰਕਾਰ ਦਾ ਕੀ ਕਹਿਣਾ ਹੈ ਤੇ ਟਰੱਕ ਆਪਰੇਟਰਾਂ ਦੇ ਵੱਲੋਂ ਇਸ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ। ਕੀ ਹੈ ਹਿੱਟ ਐਂਡ ਰਨ ਐਕਟ? ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੇ ਵਿੱਚ ਇਸ ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ ਤੇ ਜਿਸ ਤੋਂ ਬਾਅਦ ਲਗਾਤਾਰ ਟਰੱਕ ਆਪਰੇਟਰਾਂ ਦੇ ਵੱਲੋਂ ਦੇਸ਼ ਭਰ ਦੇ ਵਿੱਚ ਹੜਤਾਲ ਕੀਤੀ ਜਾ ਰਹੀ ਹੈ। ਇਸ ਹੜਤਾਲ ਦੇ ਵਿੱਚ ਤੁਸੀਂ ਇੱਕ ਸ਼ਬਦ ਜ਼ਰੂਰ ਸੁਣਿਆ ਹੋਵੇਗਾ ਕਿ ਜੁਰਮਾਨੇ ਦੀ ਰਾਸ਼ੀ ਸੱਤ ਲੱਖ ਰੁਪਈਆ। ਇਹ ਸਿਰਫ ਟਰੱਕ ਆਪਰੇਟਰਾਂ ਦੇ ਮੂੰਹੋਂ ਨਹੀਂ, ਬਲਕਿ ਮੇਨ ਸਟ੍ਰੀਮ ਮੀਡੀਆ ਦੇ ਕਈ ਐਂਕਰਾਂ ਦੇ ਮੂੰਹੋਂ ਵੀ ਸੁਣਿਆ ਹੋਵੇਗਾ ਤੇ ਇੱਥੋਂ ਤੱਕ ਕਿ ਕਈ ਸਿਆਸਤਦਾਨਾਂ ਦੇ ਮੂੰਹੋਂ ਵੀ ਸੁਣਿਆ ਹੋਵੇਗਾ। ਪਰ ਜੇਕਰ ਅਸੀਂ ਭਾਰਤੀ ਨਿਆਂ ਸੰਹਿਤਾ ਦੀ ਗੱਲ ਕਰੀਏ ਤਾਂ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਕਿਤੇ ਵੀ ਇਹ ਚੀਜ਼ ਦਾ ਜ਼ਿਕਰ ਨਹੀਂ ਹੈ ਕਿ ਹਿੱਟ ਐਂਡ ਰਨ ਕਾਨੂੰਨ ਦੇ ਤਹਿਤ ਦੋਸ਼ੀ ਨੂੰ ਸੱਤ ਲੱਖ ਰੁਪਏ ਦਾ ਜੁਰਮਾਨਾ ਹੋਵੇਗਾ, ਬਲਕਿ ਇਹ ਲਿਖਿਆ ਗਿਆ ਹੈ ਕਿ ਜੇਕਰ ਦੋਸ਼ੀ ਹਿੱਟ ਐਂਡ ਰਨ ਕਰਨ ਤੋਂ ਬਾਅਦ ਨਜ਼ਦੀਕੀ ਪੁਲਿਸ ਨੂੰ ਸੂਚਿਤ ਨਹੀਂ ਕਰਦਾ ਜਾਂ ਫਿਰ ਇਸ ਦੀ ਕੰਪਲੇਂਟ ਨਹੀਂ ਦਿੰਦਾ, ਤਾਂ ਉਸ ਦੇ ਉੱਤੇ ਬਣਦੀ ਕਾਰਵਾਈ ਕਰਦੇ ਹੋਏ ਦਸ ਸਾਲ ਦੀ ਸਜ਼ਾ ਤੇ ਕੁਝ ਜੁਰਮਾਨਾ ਲਗਾਇਆ ਜਾਏਗਾ। ਇਹ ਜੁਰਮਾਨਾ ਇਸ ਐਕਟ ਦੇ ਵਿੱਚ ਨਹੀਂ ਲਿਖਿਆ ਗਿਆ, ਬਲਕਿ ਇਹ ਜੁਰਮਾਨਾ ਮੌਕੇ ਦੇ ਜੱਜ ਤੈਅ ਕਰਨਗੇ। ਇਹ ਜੁਰਮਾਨਾ ਇੱਕ ਰੁਪਏ ਤੋਂ ਲੈ ਕੇ ਇੱਕ ਕਰੋੜ ਜਾਂ ਫਿਰ ਕੋਈ ਹੋਰ ਸੰਖਿਆ ਵੀ ਹੋ ਸਕਦੀ ਹੈ। ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਤੇ ਕਈ ਮੇਨ ਸਟ੍ਰੀਮ ਮੀਡੀਆ ਦੇ ਵੱਲੋਂ ਇਸ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਦੋਸ਼ੀਆਂ ਨੂੰ ਨਾ ਸਿਰਫ ਦਸ ਸਾਲ ਦੀ ਸਜ਼ਾ ਹੋਏਗੀ, ਬਲਕਿ ਸੱਤ ਲੱਖ ਰੁਪਇਆ ਜੁਰਮਾਨਾ ਵੀ ਹੋਵੇਗਾ। ਟਰਾਂਸਪੋਰਟਰਾਂ ਤੇ ਟਰੱਕ ਆਪਰੇਟਰਾਂ ਦੇ ਨਾਲ ਮੀਟਿੰਗ ਤੋਂ ਬਾਅਦ ਕੇਂਦਰੀ ਗ੍ਰਹਿ ਸਕੱਤਰ ਅਜੇ ਭੱਲਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
न्याय संहिता की धारा एक सौ छह दो में दस साल की सजा तथा जुर्माने के प्रावधान के बारे में वाहन चालकों की चिंता का संज्ञान लिया तथा All India Motor Transport Congress के प्रतिनिधियों से आज दो जनवरी दो हज़ार चौबीस को विस्तृत चर्चा की। सरकार ये बताना चाहती है कि ये नए कानून एवं प्रावधान अभी लागू नहीं हुए हैं। हम ये भी बताना चाहते हैं कि भारतीय न्याय संहिता की धारा एक सौ छह दो को लागू करने से पहले All India Motor Transport Congress से विचार विमर्श करने के बाद ही निर्णय लिया जाएगा।
हम All India Motor Transport Congress तथा सभी वाहन चालकों से अपील करते हैं कि आप अपने अपने कामों पर वापस लौट आएं। धन्यवाद।
ਤਾਂ ਤੁਸੀਂ ਸੁਣਿਆ ਕਿ ਇਸ ਕਾਨੂੰਨ ਨੂੰ ਲੈ ਕੇ ਸਰਕਾਰ ਦਾ ਕੀ ਕਹਿਣਾ। ਸਕਾਈ ਨਿਊਜ਼ ਪੰਜਾਬ ਦੀ ਟੀਮ ਟਰੱਕ ਆਪਰੇਟਰਾਂ ਨਾਲ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਉੱਤੇ ਟਰੱਕ ਆਪਰੇਟਰਾਂ ਦਾ ਕੀ ਕੁਝ ਕਹਿਣਾ ਹੈ।
ਐਸਾ ਹੈ ਕਿ ਹਿੱਟ ਐਂਡ ਰਨ ਕਾਨੂੰਨ ਜਿਹੜਾ ਹੈ ਨਾ, ਇਹ ਹੁਣ ਸਾਡੇ ਵੀ ਤਿੰਨ ਟਰੱਕ ਨੇ ਤੇ ਉਹ ਡਰਾਈਵਰ ਥੋੜ੍ਹੇ ਜਿਹੇ ਪਰੇਸ਼ਾਨ ਹੋ ਜਾਂਦੇ ਨੇ।
ਜੀ ਜੀ ਜੀ
ਉਹ ਸਾਨੂੰ ਕਹਿਣ ਲੱਗੇ ਕਿ ਵੀ ਇਹਦੇ 'ਚ ਦਿੱਕਤ ਨਾ ਆ ਜਾਏ, ਤੇ ਲੇਕਿਨ ਮੈਂ ਉਹਨਾਂ ਨੂੰ ਸਮਝਾਇਆ ਕਿ ਵੀ ਦੇਖੋ, ਸਰਕਾਰ ਨੇ ਕਾਨੂੰਨ ਬਣਾਇਆ, ਕੋਈ ਸੋਚ ਕੇ ਹੀ ਬਣਾਇਆ, ਔਰ ਉਹਦੇ 'ਚ ਕੀ ਹੈ ਕਿ ਉਹ ਗੱਲਬਾਤ ਕਰਨ ਵਾਸਤੇ ਸਰਕਾਰ ਨੇ ਕਿਹਾ ਕਿ ਪਹਿਲਾਂ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਲਾਗੂ ਕਰਾਂਗੇ।
ਜੀ ਜੀ ਜੀ।
ਜੇ ਗੱਲਬਾਤ ਹੋ ਜਾਂਦੀ ਹੈ ਤਾਂ ਬੜਾ ਅੱਛਾ ਹੈ, ਕਾਨੂੰਨ ਇਹੋ ਜਿਹੇ ਆਉਣੇ ਵੀ ਚਾਹੀਦੇ ਨੇ।
ਸੱਤ ਲੱਖ ਦਾ ਜ਼ਿਕਰ ਕੀਤਾ ਤੇ ਪਰ ਜਿਹੜਾ ਰੂਲ ਹੈ ਰਿਟਨ 'ਚ, ਉਹਦੇ ਵਿੱਚ ਤਾਂ ਕਿਤੇ ਸੱਤ ਲੱਖ ਦਾ ਜ਼ਿਕਰ ਨਹੀਂ ਹੈ।
ਹਾਂਜੀ।
ਇਹ ਸੱਤ ਲੱਖ ਦਾ ਜ਼ਿਕਰ ਕਿੱਥੋਂ ਆਇਆ?
ਸਰ, ਇਹ ਤਾਂ ਹੁਣ ਕਿੱਦਾਂ ਰੌਲਾ ਪੈ ਗਿਆ, ਹੁਣ ਇਹ ਤਾਂ ਇਹ ਵੀ ਨਹੀਂ ਪਤਾ ਜੀ।
ਅਸੀਂ ਵੀ ਤੁਹਾਡੇ ਮੂੰਹ ਸੁਣ ਰਹੇ ਹਾਂ, ਹੋਰ ਬਥੇਰੇ ਆਪਣੇ ਡਰਾਈਵਰ ਭਰਾਵਾਂ ਦੇ ਮੂੰਹ ਸੁਣ ਰਹੇ ਹਾਂ।
ਹਾਂਜੀ ਹਾਂਜੀ, ਪਤਾ ਤਾਂ ਪ੍ਰੋਪਰ ਸਾਨੂੰ ਵੀ ਹੈ ਨਹੀਂ, ਸਾਨੂੰ ਵੀ ਹਵਾ ਵਿੱਚ ਜਾਣੀ ਕਿ ਕਿੱਦਾਂ ਸੁਣਨ ਨੂੰ ਆ ਰਿਹਾ ਇਹ।
ਹਾਂਜੀ ਹਾਂਜੀ ਜੀ। ਤੇ ਤੁਹਾਨੂੰ ਨਹੀਂ ਲੱਗਦਾ ਵੀ ਅੱਧੀ ਇਨਫੋਰਮੇਸ਼ਨ ਕਰਕੇ ਆਪਣੇ ਜਿਹੜੇ ਡਰਾਈਵਰ ਭਾਈਚਾਰੇ ਆ ਉਹ ਜ਼ਿਆਦਾ ਪੈਨਿਕ ਹੋ ਰਹੇ ਨੇ, ਗੱਡੀਆਂ ਛੱਡ ਕੇ ਜਾਂਦੇ ਪਏ ਨੇ?
ਹਾਂਜੀ ਹਾਂਜੀ ਹਾਂਜੀ।
ਤੇ ਇਸ ਨੂੰ ਕਿਵੇਂ ਦੇਖਦੇ ਹੋ ਜਾਂ ਆਪਣੇ ਡਰਾਈਵਰ ਭਾਈਚਾਰੇ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਆ ਪੈਨਿਕ ਹੋਣ ਦੀ ਲੋੜ ਨਹੀਂ ਹੈ ਤੇ ਆਪਦੇ ਕੰਮਾਂ 'ਤੇ ਲੋਟ ਆਓ?
ਕਿਉਂਕਿ ਸਾਡੇ ਕਿਹੜੇ ਸਾਡੇ ਕਿਹੜੇ ਯੂਨੀਅਨ ਦੇ ਪ੍ਰਧਾਨ ਨੇ, ਟਰਾਂਸਪੋਰਟਰਾਂ ਦੇ ਵੱਡੇ ਪ੍ਰਧਾਨ ਨੇ, ਉਹਨਾਂ ਨੂੰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ।
ਜੀ ਜੀ ਜੀ
ਅਸਲੀ ਵੀ ਹੈ ਕੀ ਹੈ, ਇਹ ਸੱਤ ਲੱਖ ਦਾ ਮਸਲਾ ਕੀ ਹੈ, ਇਹ ਸਹੀ ਹੈ ਜਾਂ ਗਲਤ ਹੈ, ਕੁਛ ਵੀ ਹੈ।
ਜੀ ਜੀ। ਪਰ ਸਰਕਾਰ ਉੱਥੇ ਇਹ ਚੀਜ਼ ਵੀ ਕਹਿ ਰਹੀ ਹੈ ਨਾ ਵੀ ਜੇ ਹੁਣ ਅਸੀਂ ਇਹਦੇ 'ਚ ਕੋਈ ਰੂਲ ਦੇ ਵਿੱਚ ਸੰਸ਼ੋਧਨ ਕਰਾਂਗੇ ਜਾਂ ਉਹਨੂੰ ਬਦਲਾਂਗੇ ਤੇ ਅਸੀਂ ਡਰਾਈਵਰਾਂ ਨਾਲ ਅਤੇ ਜਾਂ ਫਿਰ ਯੂਨੀਅਨ ਦੇ ਮਾਲਕਾਂ ਨਾਲ ਅਸੀਂ ਡਿਸਕਸ ਕਰਕੇ ਜਿਹੜਾ ਹੈ ਇਹਨੂੰ ਅਸੀਂ ਬਦਲਣ ਦੀ ਕੋਸ਼ਿਸ਼ ਕਰਾਂਗੇ।
ਬਦਲੇਗਾ ਤਾਂ ਸਹੀ ਗੱਲ ਹੈ ਜੀ, ਕਿਉਂਕਿ ਟਰੱਕਾਂ ਤੋਂ ਬਿਨਾਂ ਤਾਂ ਕੰਮ ਚੱਲੇਗਾ ਨਹੀਂ ਜੀ। ਸਾਰਾ ਕੰਮ, ਸਾਰੀ ਆਵਾਜਾਈ ਰੁਕ ਜਾਏਗੀ ਜੀ।
ਸਰ, ਅਸੀਂ ਤਾਂ ਐਸੇ ਦੇਖਤੇ ਹੈ ਕਿ ਜਿਹੜੇ ਸਰਕਾਰ ਨੇ ਇਹ ਰੂਲ ਲਾਗੂ ਕੀਤਾ, ਇਹ ਤੋਂ ਪਹਿਲੇ ਤੋਂ ਵਾਪਸ ਲੈਣਾ ਚਾਹੀਦਾ। ਅਰੇ ਹਮਨੇ ਪ੍ਰੋਟੈਸਟ ਵੀ ਕੀਤਾ ਸੀਗਾ, ਉਸ ਸਰਕਾਰ ਨਾਲ ਹਮਾਰੀ ਬਾਤਚੀਤ ਵੀ ਹੋਈ ਸੀਗੀ।
ਹੂੰ
वो कह रहे थे कि जितने भी हमारे ड्राइवर भाईचारा है उनसे आप बातचीत करेंगे और ਜਿਹੜਾ भी ये ਜਿਹੜਾ हमने फैसला लेता उसका सोल्यूशन भी करेंगे।
ਹੂੰ।
ਤਾਂ ਤੁਸੀਂ ਸੁਣਿਆ ਇਸ ਪੂਰੇ ਮਾਮਲੇ ਤੇ ਸਰਕਾਰ ਦਾ ਪੱਖ ਕੀ ਹੈ ਤੇ ਟਰੱਕ ਆਪਰੇਟਰਾਂ ਦਾ ਪੱਖ ਕੀ ਹੈ, ਤੇ ਨਾਲ ਹੀ truck operator hit and run ਕਾਨੂੰਨ ਤੋਂ ਪ੍ਰਭਾਵਿਤ ਹੋਣ ਵਾਲੇ ਆਮ ਲੋਕਾਂ ਦੀ ਰਾਏ ਵੀ ਕੀ ਹੈ। ਇਸ ਖਾਸ ਰਿਪੋਰਟ ਦੇ ਰਾਹੀਂ ਸਾਡੀ ਕੋਸ਼ਿਸ਼ ਸੀ ਕਿ ਅਸੀਂ ਆਮ ਜਨਤਾ ਤੇ ਟਰੱਕ ਆਪਰੇਟਰਾਂ 'ਚ ਹੋ ਰਹੀ ਖਿੱਚੋਤਾਣ ਨੂੰ ਜਨਤਾ ਦੇ ਅੱਗੇ ਪੇਸ਼ ਕਰੀਏ, ਤਾਂ ਕਿ ਜਿਸ ਨਾਲ ਸਾਰੇ ਪੱਖ ਸਰਕਾਰ ਵੱਲੋਂ ਲਿਆਏ ਇਸ ਕਾਨੂੰਨ ਨੂੰ ਜਾਣਨ ਤੇ ਸਮਝਣ ਦੀ ਉਮੀਦ ਵੀ ਕਰਦੇ ਹਾਂ, ਤਾਂ ਕਿ ਜਲਦੀ ਤੋਂ ਜਲਦੀ ਇਸ ਦਾ ਗੱਲਬਾਤ ਦੇ ਰਾਹੀਂ ਹੱਲ ਕੀਤਾ ਜਾਵੇ। ਅੱਜ ਦੀ ਇਸ ਰਿਪੋਰਟ ਦੇ ਵਿੱਚ ਬਸ ਇੰਨਾ ਹੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਖਾਸ ਰਿਪੋਰਟ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਯਾਨੀ ਵਿਵੇਕ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਸਕਾਈ ਨਿਊਜ਼ ਪੰਜਾਬ। ਸਤਿ ਸ਼੍ਰੀ ਅਕਾਲ।